ਪਿਆਰੇ ਸਾਥੀਓ, ਇੱਕ ਵਿਚਾਰ ਤੁਹਾਡੇ ਰੂਬਰੂ ਕਰ ਰਿਹਾ। ਕਹਿੰਦੇ ਕਿਸੇ ਅੰਨੇ ਵਿਅਕਤੀ ਨੂੰ ਕਿਤੇ ਅੱਖਾਂ ਮਿਲ ਗਈਆਂ, ਨਜ਼ਰ ਆ ਗਈ ਉਹਨੂੰ, ਤੇ ਉਹਨੇ ਸਭ ਤੋਂ ਪਹਿਲਾਂ ਜਿਹੜਾ ਆ ਆਪਣੀ ਜਿਹੜੀ ਸੋਟੀ ਸੀ, ਜਿਹਦੇ ਸਹਾਰੇ ਉਹ ਚੱਲਦਾ ਸੀ, ਉਹਨੂੰ ਚੱਕ ਕੇ ਪਰੇ ਵਗਾ ਕੇ ਮਾਰਿਆ। ਕਹਿੰਦੇ ਇਸ ਤਰ੍ਹਾਂ ਹੀ ਕਿਸੇ ਕਮੀਨੇ ਇਨਸਾਨ ਨੂੰ ਅਗਰ ਕੋਈ ਧਨ ਦੌਲਤ ਜਾਂ ਇਸ਼ੋ ਇਸ਼ਰਤ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਜਾਂ ਕੋਈ ਵਧੀਆ ਬੁਲੰਦੀ ਤੇ ਪਹੁੰਚ ਜਾਂਦਾ, ਕੋਈ ਵਧੀਆ ਨੌਕਰੀ ਮਿਲ ਜਾਂਦੀ, ਤਾਂ ਉਹ ਸਭ ਤੋਂ ਪਹਿਲਾਂ ਆਪਣੇ ਆਪ ਦੇ ਮੁਰਸ਼ਿਦ ਨੂੰ ਭੁਲਾ ਦਿੰਦਾ, ਪਰਮਾਤਮਾ ਨੂੰ। ਬਹੁਤੇ ਲੋਕ ਹੁੰਦੇ ਜਿਹੜੇ ਉਸ ਪਰਮਾਤਮਾ ਦੀ ਦੇਣ ਨੂੰ ਭੁੱਲ ਜਾਂਦੇ ਆ ਤੇ ਉਸ ਨੂੰ ਭੁੱਲ ਕੇ ਤੇ ਆਪਣੀ ਮਸਤੀ 'ਚ ਮਸਤ ਹੋ ਜਾਂਦੇ ਆ। ਤੇ ਇਸ ਤਰ੍ਹਾਂ ਹੀ ਜਿਹੜੇ ਰਿਸ਼ਤੇਦਾਰ ਆ ਜਾਂ ਸੱਜਣ ਮਿੱਤਰ, ਜਿਨ੍ਹਾਂ ਦੀ ਬਦੌਲਤ ਕਈ ਵਾਰੀ ਉਹ ਇਸ ਮੁਕਾਮ ਤੇ ਪਹੁੰਚਿਆ ਹੁੰਦਾ, ਤੇ ਉਹਨਾਂ ਨੂੰ ਬਹੁਤ ਜਲਦੀ ਭੁਲਾ ਦਿੰਦਾ ਹੈ। ਕਿਉਂਕਿ ਇਹ ਹੁੰਦਾ ਵੀ ਜਦੋਂ ਵੀ ਤੁਹਾਨੂੰ ਕੋਈ ਚੀਜ਼ ਦੀ ਪ੍ਰਾਪਤੀ ਹੁੰਦੀ ਹੈ, ਜ਼ਰੂਰ ਸੋਚੋ ਕਿ ਕਿਸੇ ਪਰਮਾਤਮਾ ਦੀ ਰਹਿਮਤ ਸਦਕੇ ਤੁਹਾਨੂੰ ਉਹ ਪ੍ਰਾਪਤੀ ਹੋਈ ਆ। ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ? Punjabi Alfaaz Vechar channel ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦੇਣਾ। ਤੁਹਾਡੇ ਕਮੈਂਟਾਂ ਦੇ ਇੰਤਜ਼ਾਰ 'ਚ ਹਰਦੀਪ ਸਿੰਘ ਦੀਪਾਲ, ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।